ਪਾਠ 10ਵਾਂ, ਹਾਜ਼ਰ ਜਵਾਬੀ। ਉਦੇਸ਼: ਅਕਬਰ ਬੀਰਬਲ ਦੀ ਦੋਸਤੀ ਬਾਰੇ ਜਾਣਕਾਰੀ, ਬੀਰਬਲ ਦੀ ਹਾਜ਼ਰ ਜਵਾਬੀ, ਸੂਝ-ਬੂਝ ਅਤੇ ਅਕਲਮੰਦੀ ਬਾਰੇ ਜਾਣੂ ਕਰਵਾਉਣਾ। ਬਾਦਸ਼ਾਹ ਅਕਬਰ ਬਹੁਤ ਹੀ ਪ੍ਰਸਿੱਧ ਮੁਗਲ ਬਾਦਸ਼ਾਹ ਹੋਏ ਹਨ। ਉਹਨਾਂ ਦੇ ਦਰਬਾਰ ਵਿੱਚ 9 ਰਤਨ ਸਨ। ਇਹਨਾਂ ਵਿੱਚ ਇੱਕ ਬੀਰਬਲ ਸੀ, ਜੋ ਆਪਣੀ ਅਕਲਮੰਦੀ, ਸੂਝ-ਬੂਝ ਅਤੇ ਹਾਜ਼ਰ ਜਵਾਬੀ ਕਾਰਨ ਬਾਦਸ਼ਾਹ ਨੂੰ ਬਹੁਤ ਪਿਆਰਾ ਸੀ। ਉਹ ਉਹਨਾਂ ਨੂੰ ਆਪਣਾ ਦੋਸਤ ਹੀ ਸਮਝਦੇ ਸਨ। ਇੱਕ ਵਾਰ ਬਾਦਸ਼ਾਹ ਅਕਬਰ ਅਤੇ ਬੀਰਬਲ ਸੈਰ ਕਰਦੇ ਜਾ ਰਹੇ ਸਨ।
ਬੀਰਬਲ, ਅੱਜ ਬਹੁਤ ਸੋਹਣਾ ਦਿਨ ਹੈ। ਜੀ ਮਹਾਰਾਜ। ਬਾਦਸ਼ਾਹ, ਅੱਜ ਬੜੇ ਖੁਸ਼ ਨਜ਼ਰ ਆ ਰਹੇ ਹੋ। ਹਾਂ ਬੀਰਬਲ, ਦਰਅਸਲ ਮੈਂ ਰਾਤ ਇੱਕ ਬੜਾ ਹੀ ਅਜੀਬ ਸੁਪਨਾ ਵੇਖਿਆ। ਉਹ ਕੀ ਮਹਾਰਾਜ? ਆਪਾਂ ਦੋਵੇਂ ਇੱਕ ਜੰਗਲ ਵਿੱਚੋਂ ਲੰਘੇ ਜਾ ਰਹੇ ਸੀ। ਫੇਰ? ਜੰਗਲ ਵਿੱਚ ਆਪਾਂ ਦੋਨੇ ਕੁਦਰਤੀ ਨਜ਼ਾਰੇ ਵੇਖਦੇ ਹੋਏ ਜਾ ਰਹੇ ਸੀ ਕਿ ਅਚਾਨਕ ਆਪਾਂ ਦੋਵੇਂ ਖੱਡੇ ਵਿੱਚ ਡਿੱਗ ਪਏ। ਇਹ ਤਾਂ ਬਹੁਤ ਬੁਰਾ ਹੋਇਆ।
ਸ਼ਰਾਰਤ ਨਾਲ, ਨਹੀਂ।
ਅਸਲ ਵਿੱਚ ਮੈਂ ਜਿਸ ਖੱਡੇ ਵਿੱਚ ਡਿੱਗਿਆ, ਉਹ ਸ਼ਹਿਦ ਨਾਲ ਭਰਿਆ ਹੋਇਆ ਸੀ। ਤੇ ਤੂੰ? ਮੈਂ ਮਹਾਰਾਜ? ਤੂੰ ਇੱਕ ਗੋਹੇ ਦੇ ਭਰੇ ਖੱਡੇ ਵਿੱਚ ਡਿੱਗ ਪਿਆ। ਤੂੰ ਕੁਝ ਹੋਰ ਨਹੀਂ ਪੁੱਛੇਂਗਾ? ਨਹੀਂ ਮਹਾਰਾਜ, ਦਰਅਸਲ ਮੈਂ ਸੋਚ ਰਿਹਾ ਹਾਂ ਕਿ ਮੈਨੂੰ ਵੀ ਇਹੋ ਸੁਪਨਾ ਆਇਆ, ਪਰ ਮੈਂ ਸੁਪਨੇ ਵਿੱਚ ਕੁਝ ਹੋਰ ਵੇਖਿਆ। ਅੱਛਾ, ਕੀ? ਜਦੋਂ ਆਪਾਂ ਖੱਡੇ ਵਿੱਚ ਡਿੱਗੇ, ਤੁਸੀਂ ਮੈਨੂੰ ਚੱਟਣ ਲੱਗੇ, ਮੈਂ ਤੁਹਾਨੂੰ। <laughs> ਤੇਰੇ ਕੋਲੋਂ ਗੱਲਾਂ ਵਿੱਚ ਜਿੱਤਣਾ ਨਾਮੁਮਕਿਨ ਹੈ।
ਕੀ ਸਿੱਖਿਆ ਅਕਬਰ ਬੀਰਬਲ ਬਾਰੇ? ਮਜ਼ਾਕ ਵੇਲੇ ਗੁੱਸਾ ਨਾ ਕਰਨਾ, ਹਾਜ਼ਰ ਜਵਾਬੀ।